ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹੋਏ ਹਾਂ ਇੱਕ ਹੋਰ ਪੰਜਾਬੀ ਕਹਾਣੀ ਲੈ ਕੇ। ਉਮੀਦ ਕਰਦੀ ਹਾਂ ਅੱਜ ਦੀ ਕਹਾਣੀ ਨੂੰ ਬਹੁਤ ਪਿਆਰ ਦਿਓਗੇ। ਹਾਂਜੀ, ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਸਾਡੀ ਵੀਡੀਓ ਪਹਿਲੀ ਵਾਰੀ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਹਾਂਜੀ, ਕਰਦੇ ਹਾਂ ਸ਼ੁਰੂ ਕਹਾਣੀ। ਰਮਨ ਦੇ ਵਿਆਹ ਨੂੰ 3 ਸਾਲ ਹੋ ਚੁੱਕੇ ਸੀ। 3 ਸਾਲਾਂ ਦੇ ਵਿੱਚ ਉਸ ਦੀ ਸੱਸ ਪਤਾ ਨਹੀਂ ਉਸ ਨੂੰ ਕਿੰਨੀ ਕੁ ਵਾਰ ਇਹ ਗੱਲ ਕਹਿ ਚੁੱਕੀ ਸੀ ਕਿ ਉਸ ਦੇ ਘਰ ਔਲਾਦ ਨਹੀਂ ਹੋ ਰਹੀ। ਮੈਨੂੰ ਬੜਾ ਚਾਅ ਹੈ ਆਪਣੇ ਪੋਤੇ ਪੋਤੀ ਨੂੰ ਖਿਡਾਉਣ ਦਾ। ਮੇਰੇ ਮਨ ਵਿੱਚ ਬਹੁਤ ਚਾਅ ਨੇ ਤੇ ਸੱਧਰਾਂ ਨੇ ਜੋ ਅਧੂਰੀਆਂ ਪਈਆਂ ਨੇ। ਰਮਨ ਨੂੰ ਇਹ ਵੀ ਕਹਿ ਦਿੰਦੀ ਕਿ ਤੂੰ ਦੇਖੀਂ, ਜਦੋਂ ਮੇਰੇ ਪੋਤਾ ਪੋਤੀ ਆਉਣ ਵਾਲਾ ਹੋਇਆ, ਦੇਖੀਂ ਮੈਂ ਕਿੰਨੇ ਸ਼ਗਨ ਕਰਾਂਗੀ। ਰਮਨ ਵੀ ਪਰਮਾਤਮਾ ਅੱਗੇ ਅਰਦਾਸਾਂ ਕਰਦੀ। ਪਰਮਾਤਮਾ ਨੇ ਉਸ ਦੀ ਅਰਦਾਸ ਸੁਣ ਲਈ, ਉਹ ਪ੍ਰੈਗਨੈਂਟ ਹੋ ਗਈ। ਪਹਿਲਾਂ ਪਹਿਲਾਂ ਤਾਂ ਉਸ ਦੀ ਸੱਸ ਨੇ ਉਸ ਦਾ ਬਹੁਤ ਖਿਆਲ ਰੱਖਿਆ, ਉਸ ਨੂੰ ਪੌਸ਼ਟਿਕ ਭੋਜਨ ਦਿੱਤਾ, ਉਸ ਨੂੰ ਟਾਈਮ ਸਿਰ ਖਾਣਾ ਬਣਾ ਕੇ ਦਿੰਦੀ, ਕੋਈ ਕੰਮ ਨਾ ਕਰਨ ਦਿੱਤਾ। ਪਰ ਜਦੋਂ ਉਸ ਦੇ ਜਨੇਪੇ ਦਾ ਟਾਈਮ ਨੇੜੇ ਆਇਆ ਤਾਂ ਰਮਨ ਦੀ ਸੱਸ ਬਿੰਦਰ ਕੌਰ ਕਹਿਣ ਲੱਗੀ, ਰਮਨ ਪੁੱਤ, ਜਿਸ ਦਿਨ ਤੇਰੀ ਡਿਲੀਵਰੀ ਦਾ ਦਿਨ ਹੋਇਆ ਤੂੰ ਆਪਣੀ ਭੈਣ ਨੂੰ ਸੱਦ ਲਈਂ, ਕਿਉਂਕਿ ਰਮਨ ਹੋਰੀਂ ਦੋ ਭੈਣਾਂ ਹੀ ਸੀ, ਰਮਨ ਦੇ ਕੋਈ ਭਰਾ ਨਹੀਂ ਸੀ। ਰਮਨ ਦੀ ਮੰਮੀ ਦੀ ਵੀ ਮੌਤ ਹੋ ਚੁੱਕੀ ਸੀ। ਇਸ ਕਰਕੇ ਰਮਨ ਦੀ ਸਾਂਭ ਸੰਭਾਲ ਕਰਨ ਵਾਲੀ ਸਿਰਫ ਉਸ ਦੀ ਭੈਣ ਹੀ ਸੀ, ਜੋ ਹਜੇ ਬਿਲਕੁਲ ਛੋਟੀ ਸੀ, ਪੜ੍ਹਦੀ ਸੀ। ਤਾਂ ਰਮਨ ਦੀ ਸੱਸ ਕਹਿੰਦੀ, ਤੈਨੂੰ ਆਪਣੀ ਭੈਣ ਨੂੰ ਬੁਲਾਉਣਾ ਹੀ ਪੈਣਾ ਹੈ, ਕਿਉਂਕਿ ਤੇਰੀ ਨਣਦ ਗਗਨ ਤੋਂ ਤਾਂ ਆਇਆ ਨਹੀਂ ਜਾਣਾ, ਮੈਂ ਇਕੱਲੀ ਇੰਨਾ ਕੁਝ ਨਹੀਂ ਸੰਭਾਲ ਸਕਦੀ। ਗਗਨ ਵੀ ਆਪਣੇ ਟੱਬਰ ਟੀਰ ਵਾਲੀ ਹੈ, ਪਤਾ ਨਹੀਂ ਉਹਦੇ ਸਹੁਰੇ ਭੇਜਣ ਜਾਂ ਫਿਰ ਨਾ ਭੇਜਣ। ਬਿੰਦਰ ਕੌਰ ਨੇ ਆਪਣੀ ਨੂੰਹ ਰਮਨ ਨੂੰ ਕਿਹਾ। ਰਮਨ ਕਹਿੰਦੀ, ਮੰਮੀ ਜੀ, ਅਗਲੇ ਮਹੀਨੇ ਮੇਰੀ ਭੈਣ ਦੇ ਤਾਂ ਪੇਪਰ ਹੈ, ਉਹਨੇ ਆਪਣੇ ਪੇਪਰਾਂ ਦੀ ਤਿਆਰੀ ਵੀ ਕਰਨੀ ਹੈ, ਮੇਰੀ ਸਾਂਭ ਸੰਭਾਲ ਕਿਵੇਂ ਕਰੇਗੀ? ਉਸ ਦੀ ਸੱਸ ਬਿੰਦਰ ਕੌਰ ਕਹਿੰਦੀ, ਵੇਖ ਲੈ, ਮੇਰੇ ਕੋਲ ਤਾਂ ਇੰਨਾ ਕੰਮ ਹੋਣਾ ਨਹੀਂ, ਜੇਕਰ ਉਹ ਇੱਥੇ ਨਹੀਂ ਆ ਸਕਦੀ ਤਾਂ ਫਿਰ ਤੂੰ ਇੱਦਾਂ ਕਰ, ਆਪਣੇ ਪੇਕਿਆਂ ਦੇ ਰਹਿਣ ਚਲੀ ਜਾ। ਰਮਨ ਕਹਿੰਦੀ, ਮੰਮੀ ਜੀ, ਪੇਕਿਆਂ 'ਚ ਮੇਰਾ ਧਿਆਨ ਕੌਣ ਰੱਖੂਗਾ? ਜੇਕਰ ਮੇਰੀ ਮਾਂ ਜਿਉਂਦੀ ਹੁੰਦੀ ਮੈਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ ਸੀ। ਫਿਰ ਹੌਲੀ ਜਿਹੀ ਬਿੰਦਰ ਕੌਰ ਕਹਿੰਦੀ, ਤੂੰ ਆਪਣੀ ਭੈਣ ਨੂੰ ਹੀ ਸੱਦ ਲਾ, ਉਹਨੇ ਕਿਹੜਾ ਪੜ੍ਹ ਕੇ ਅਫਸਰ ਲੱਗ ਜਾਣਾ ਹੈ। ਰਮਨ ਕਹਿੰਦੀ, ਮੰਮੀ ਜੀ, ਇਹਨਾਂ ਨੇ ਕਿਹਾ ਸੀ ਕਿ ਆਪਾਂ ਕੋਈ ਕੰਮ ਵਾਲੀ ਰੱਖ ਲਵਾਂਗੇ। ਤਾਂ ਸ਼ਿੰਦਰ ਕੌਰ ਕਹਿਣ ਲੱਗੀ, ਨਾ ਭਾਈ ਨਾ, ਮੈਂ ਆਪਣਾ ਕੰਮ ਕਿਸੇ ਬੇਗਾਨੇ ਦੇ ਭਰੋਸੇ ਨਹੀਂ ਛੱਡ ਸਕਦੀ। ਇਹ ਗੱਲ ਉਸ ਦੀ ਸੱਸ ਨੇ ਕਹੀ ਤਾਂ ਸਾਰਾ ਦਿਨ ਉਸ ਦੀ ਨਿਗਰਾਨੀ ਕੌਣ ਕਰੂਗਾ? ਆਪਦੀ ਭੈਣ ਨੂੰ ਹੀ ਬੁਲਾ ਲੈ। ਮੰਮੀ ਜੀ, ਅਗਲੇ ਮਹੀਨੇ ਕਮਲ ਦੇ ਪੇਪਰ ਹਨ। ਮੰਮੀ ਜੀ, ਕਮਲ ਪੇਪਰ ਦੇਊਗੀ ਕਿ ਪੜ੍ਹੂਗੀ? ਉਹ ਵਿਚਾਰੀ ਦਾ ਤਾਂ ਆਉਣਾ ਮੁਸ਼ਕਲ ਹੈ, ਉਹਨੇ ਤਿਆਰੀ ਵੀ ਕਰਨੀ ਹੈ। ਉਦੋਂ ਹੀ ਅਚਾਨਕ ਮਨਵੀਰ ਕਮਰੇ ਵਿੱਚ ਆਇਆ। ਉਹ ਕਹਿੰਦਾ ਕਿ ਪੜ੍ਹਾਈ ਦੇ ਨਾਲ ਨਾਲ ਉਹ ਤੈਨੂੰ ਵੀ ਸੰਭਾਲ ਸਕਦੀ ਹੈ।
ਆਪਣੇ ਘਰ ਕਿਹੜਾ ਕੋਈ ਇੰਨਾ ਕੰਮ ਹੈ ਜੋ ਉਹਨੂੰ ਪੜ੍ਹਾਈ ਲਈ ਸਮਾਂ ਨਹੀਂ ਮਿਲੇਗਾ। ਆਪਣਾ ਘਰ ਤਾਂ ਆਪਣਾ ਹੀ ਹੁੰਦਾ ਹੈ। ਇਨਸਾਨ ਆਪਣੇ ਘਰ ਵਿੱਚ ਬੇਫਿਕਰ ਹੋ ਕੇ ਪੜ੍ਹ ਸਕਦਾ ਹੈ, ਨਹੀਂ ਉਸ ਦੀ ਪੜ੍ਹਾਈ ਦਾ ਨੁਕਸਾਨ ਹੋ ਜਾਵੇਗਾ। ਮੈਂ ਇੰਨਾ ਕਹਿ ਰਿਹਾ ਹਾਂ, ਤੂੰ ਇੱਕ ਵਾਰ ਪੁੱਛ ਕੇ ਵੇਖ। ਤਾਂ ਰਮਨ ਕਹਿੰਦੀ, ਆਪਾਂ ਇੱਦਾਂ ਕਰਦੇ ਹਾਂ, ਗਗਨ ਨੂੰ ਫੋਨ ਕਰ ਲੈਂਦੇ ਹਾਂ, ਮੈਨੂੰ ਪੂਰਾ ਯਕੀਨ ਹੈ ਉਸ ਦਾ ਸਹੁਰਾ ਪਰਿਵਾਰ ਉਸ ਨੂੰ ਭੇਜ ਦੇਣਗੇ। ਤਾਂ ਬਿੰਦਰ ਕੌਰ ਕਹਿੰਦੀ, ਰਹਿਣ ਦਿਓ, ਉਸ ਦਾ ਪਰਿਵਾਰ ਤਾਂ ਉਸ ਨੂੰ ਭੇਜਣ ਲਈ ਤਿਆਰ ਹੈ, ਪਰ ਉਹ 15 ਦਿਨ ਲਈ ਘੁੰਮਣ ਜਾ ਰਹੇ ਹਨ, ਇਸ ਲਈ ਉਹ ਨਹੀਂ ਆ ਸਕਦੀ। ਇਹ ਸੁਣ ਕੇ ਕਮਰੇ ਵਿੱਚ ਚੁੱਪ-ਚਾਪ ਹੋ ਗਈ। ਰਮਨ ਤੇ ਮਨਵੀਰ ਇੱਕ ਦੂਸਰੇ ਦੇ ਮੂੰਹ ਵੱਲ ਦੇਖਣ ਲੱਗੇ। ਬਿੰਦਰ ਕੌਰ ਕਹਿੰਦੀ, ਇਸ ਵਿੱਚ ਇੰਨਾ ਹੈਰਾਨ ਹੋਣ ਵਾਲੀ ਕਿਹੜੀ ਗੱਲ ਹੈ? ਬੜੀ ਮੁਸ਼ਕਲ ਨਾਲ ਤਾਂ ਮੇਰੀ ਧੀ ਦੇ ਘੁੰਮਣ ਜਾਣ ਦਾ ਪਲੈਨ ਬਣਿਆ ਹੈ, ਇਸ ਲਈ ਇੱਥੇ ਆਉਣ ਨੂੰ ਮੈਂ ਹੀ ਮਨ੍ਹਾ ਕਰ ਦਿੱਤਾ। ਤਾਂ ਮਨਵੀਰ ਕਹਿੰਦਾ, ਮੈਂ ਭਾਜੀ ਨੂੰ ਤਾਂ ਕਿਹਾ ਸੀ ਕਿ ਰਮਨ ਦੀ ਡਿਲੀਵਰੀ ਮੌਕੇ ਉਹ ਗਗਨ ਨੂੰ ਆਪਣੇ ਕੋਲ ਭੇਜ ਦੇਣਗੇ, ਫਿਰ ਅਚਾਨਕ ਉਹਨਾਂ ਦਾ ਮਨ ਕਿਵੇਂ ਬਦਲ ਗਿਆ? ਉਹ ਤੇਰੇ ਭਾਜੀ ਨਹੀਂ ਜਾ ਰਹੇ, ਸ਼ਿੰਦਰ ਕੌਰ ਕਹਿੰਦੀ, ਗਗਨ ਤਾਂ ਆਪਣੀ ਨਨਾਣ ਤੇ ਦਰਾਣੀ ਦੇ ਪੇਕਿਆਂ ਨਾਲ ਜਾ ਰਹੀ ਹੈ। ਮਨਵੀਰ ਗੁੱਸੇ ਵਿੱਚ ਬੋਲਿਆ, ਇਹ ਕੀ ਗੱਲ ਹੋਈ ਭਲਾ? ਅੱਗੇ ਤੋਂ ਗਗਨ 'ਤੇ ਉਮੀਦ ਰੱਖਣੀ ਬੇਵਕੂਫੀ ਹੋਏਗੀ। ਪਹਿਲੀ ਵਾਰ ਤਾਂ ਉਹ ਵਿਚਾਰੀ ਕਿਤੇ ਘੁੰਮਣ ਜਾ ਰਹੀ ਹੈ, ਮੈਂ ਉਸ ਨੂੰ ਮਨ੍ਹਾ ਨਹੀਂ ਕਰ ਸਕਦੀ। ਬਿੰਦਰ ਕੌਰ ਕਹਿੰਦੀ, ਤੂੰ ਆਪਣੀ ਸਾਲੀ ਨੂੰ ਬੁਲਾ ਲੈ। ਮਨਵੀਰ ਨੇ ਰਮਨ ਵੱਲ ਵੇਖਿਆ। ਰਮਨ ਕਹਿੰਦੀ, ਤੁਸੀਂ ਇੱਦਾਂ ਕਰੋ, ਕਮਲ ਨੂੰ ਹੀ ਫੋਨ ਕਰ ਦਿਓ, 15-20 ਦਿਨਾਂ ਦੀ ਤਾਂ ਗੱਲ ਹੈ ਤੇ ਉਸ ਤੋਂ ਬਾਅਦ ਗਗਨ ਆ ਜਾਵੇਗੀ। ਮਨਵੀਰ ਨੇ ਰਮਨ ਦੀ ਭੈਣ ਕਮਲ ਨੂੰ ਫੋਨ ਕਰਕੇ ਸੱਦ ਲਿਆ। ਕਮਲ ਵੀ ਖੁਸ਼ੀ-ਖੁਸ਼ੀ ਆਪਣੀ ਭੈਣ ਕੋਲ ਆ ਗਈ, ਕਿਉਂਕਿ ਰਮਨ ਦਾ 9ਵਾਂ ਮਹੀਨਾ ਚੱਲ ਰਿਹਾ ਸੀ। ਕਮਲ ਦੇ ਆਉਣ ਤੋਂ 2 ਦਿਨ ਬਾਅਦ ਰਮਨ ਨੇ ਇੱਕ ਬੇਟੇ ਨੂੰ ਜਨਮ ਦਿੱਤਾ। ਹਸਪਤਾਲ ਵਿੱਚ ਤਾਂ ਮਨਵੀਰ ਤੇ ਉਸ ਦੀ ਮਾਂ ਬਿੰਦਰ ਕੌਰ ਨੇ ਜਿਵੇਂ ਕਿਵੇਂ ਸੰਭਾਲ ਲਿਆ, ਪਰ ਰਮਨ ਨੂੰ ਘਰ ਲਿਆਉਂਦਿਆਂ ਹੀ ਬਿੰਦਰ ਕੌਰ ਨੇ ਸਾਰੀ ਜ਼ਿੰਮੇਵਾਰੀ ਕਮਲ 'ਤੇ ਸੁੱਟ ਦਿੱਤੀ। ਕੰਮਕਾਰ ਦੇ ਨਾਲ-ਨਾਲ ਉਹ ਨਵ ਜਨਮੇ ਬੱਚੇ ਦੀ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਵੀ ਉਸ ਨੂੰ ਹੀ ਦੇ ਦਿੱਤੀ। ਬਿੰਦਰ ਕੌਰ ਆਪ ਤਾਂ ਰਾਤ ਨੂੰ ਜਾ ਕੇ ਆਪਣੇ ਕਮਰੇ ਵਿੱਚ ਸੌਂ ਜਾਂਦੀ, ਰਮਨ ਦੀ ਸਾਰੀ ਜ਼ਿੰਮੇਵਾਰੀ ਕਮਲ ਉੱਤੇ ਛੱਡ ਦਿੱਤੀ। ਕਮਲ ਨੂੰ ਕੁਝ ਜ਼ਿਆਦਾ ਸਮਝ ਨਹੀਂ ਸੀ, ਕਿਉਂਕਿ ਪੜ੍ਹਨ ਵਾਲੀ ਕੁੜੀ ਨੂੰ ਜਾਪੇ ਬਾਰੇ ਕੀ ਪਤਾ ਹੁੰਦਾ ਹੈ। ਜਿਵੇਂ ਰਮਨ ਉਸ ਨੂੰ ਕਰਨ ਲਈ ਕਹਿੰਦੀ, ਉਹ ਕਰ ਦਿੰਦੀ। ਮਨਵੀਰ ਨੇ 2-3 ਦਿਨ ਤਾਂ ਇਹ ਸਭ ਵੇਖਿਆ ਤੇ ਬਾਅਦ ਵਿੱਚ ਉਸਨੇ ਫਿਰ ਇੱਕ ਕੰਮ ਵਾਲੀ ਰੱਖ ਲਈ। ਕੰਮ ਵਾਲੀ ਰਮਨ ਤੇ ਉਸ ਦੇ ਬੱਚੇ ਦਾ ਸਾਰਾ ਕੰਮ ਕਰ ਜਾਂਦੀ ਸੀ, ਜਿਵੇਂ ਕਿ ਬੱਚੇ ਦੇ ਮਾਲਿਸ਼ ਕਰਨੀ, ਬੱਚੇ ਨੂੰ ਨਵ੍ਹਾਉਣਾ, ਉਸ ਦੇ ਕੱਪੜੇ ਧੋਣੇ, ਇਹ ਸਭ ਕੁਝ ਕਰ ਜਾਂਦੀ। ਇਸ ਗੱਲ 'ਤੇ ਬਿੰਦਰ ਕੌਰ ਹਮੇਸ਼ਾ ਉਖੜੀ-ਉਖੜੀ ਰਹਿੰਦੀ ਕਿ ਕੀ ਲੋੜ ਸੀ ਕੰਮ ਵਾਲੀ ਰੱਖਣ ਦੀ, ਜੇਕਰ ਤੇਰੀ ਭੈਣ ਗਗਨ ਆਉਂਦੀ ਤਾਂ ਤੂੰ ਕਦੇ ਵੀ ਕੰਮ ਵਾਲੀ ਨਾ ਰੱਖਦਾ, ਅੱਜ ਸਾਲੀ ਲਈ ਇਹ ਸਭ ਕੁਝ ਹੋ ਰਿਹਾ ਹੈ।
ਤਾਂ ਮਨਵੀਰ ਕਹਿਣ ਲੱਗਾ, ਮੰਮੀ, ਭੈਣ ਵਿਆਹੀ ਵਰੀ ਹੈ, ਉਹਦੇ ਦੋ ਬੱਚੇ ਨੇ, ਉਸ ਨੂੰ ਇਹ ਸਭ ਕੁਝ ਪਤਾ ਹੈ ਕਿ ਬੱਚਾ ਹੋਣ ਤੋਂ ਬਾਅਦ ਕਿਹੜਾ ਕੰਮ ਕਿਵੇਂ ਕਰਨਾ ਹੁੰਦਾ। ਕਮਲ ਅਜੇ ਨਿਆਣੀ ਉਮਰ 'ਚ ਹੈ, ਉਹਨੂੰ ਕੀ ਪਤਾ ਹੈ ਕਿ ਕਿਸ ਤਰ੍ਹਾਂ ਸੰਭਾਲਿਆ ਜਾਂਦਾ ਹੈ। ਤੁਸੀਂ ਤਾਂ ਸਭ ਕੁਝ ਹੀ ਉਸ 'ਤੇ ਸੁੱਟ ਦਿੱਤਾ, ਫਿਰ ਮੈਂ ਕੀ ਕਰਦਾ? ਪਰ ਬਿੰਦਰ ਕੌਰ ਨੂੰ ਇਹ ਗੱਲ ਚੰਗੀ ਨਾ ਲੱਗੀ। ਉਹ ਤਾਂ ਕਮਲ ਵਿਚਾਰੀ ਦੇ ਪਿੱਛੇ ਹੱਥ ਧੋ ਕੇ ਪੈ ਗਈ। ਕੰਮਕਾਰ ਕਰਕੇ ਜਦੋਂ ਕਮਲ ਵਿਹਲੀ ਹੋ ਕੇ ਪੜ੍ਹਨ ਬੈਠਦੀ ਤਾਂ ਉਸ ਨੂੰ ਬਿੰਦਰ ਕੌਰ ਹੋਰ ਕੰਮ ਦੱਸ ਦਿੰਦੀ। ਆਪਣੀ ਸੱਸ ਦਾ ਰਵੱਈਆ ਰਮਨ ਨੂੰ ਸਮਝ ਨਹੀਂ ਆ ਰਿਹਾ ਸੀ। ਇਸ ਟਾਈਮ ਚੁੱਪਚਾਪ ਰਮਨ ਦੇਖਦੀ ਰਹੀ। ਬਿੰਦਰ ਕੌਰ ਕਮਲ ਦੇ ਹਰ ਕੰਮ ਵਿੱਚ ਨੁਕਸ ਕੱਢਦੀ, ਪਤਾ ਨਹੀਂ ਆਪਣੀ ਮਾਂ ਦੇ ਮਰਨ ਤੋਂ ਬਾਅਦ ਇਹ ਘਰ ਨੂੰ ਕਿਵੇਂ ਸੰਭਾਲਦੀ ਹੈ। ਇਸ ਨੂੰ ਤਾਂ ਚੱਜ ਨਾਲ ਕੋਈ ਕੰਮ ਨਹੀਂ ਕਰਨਾ ਆਉਂਦਾ, ਨਾ ਹੀ ਢੰਗ ਨਾਲ ਰੋਟੀ ਪਕਾਉਣੀ ਆਉਂਦੀ ਹੈ, ਨਾ ਹੀ ਸਾਫ਼ ਸਫਾਈ। ਕਈ ਵਾਰ ਤਾਂ ਉਹ ਸਭ ਕੁਝ ਕਮਲ ਦੇ ਮੂੰਹ 'ਤੇ ਹੀ ਕਹਿ ਦਿੰਦੀ, ਪਰ ਕਮਲ ਵੀ ਚੁੱਪ ਹੀ ਰਹਿੰਦੀ, ਕਿਉਂਕਿ ਭੈਣ ਦਾ ਸਹੁਰਾ ਘਰ ਸੀ। ਇਵੇਂ ਹੀ 20 ਦਿਨ ਗੁਜ਼ਰ ਗਏ ਤੇ ਗਗਨ ਵੀ ਆਪਣੇ ਪੇਕੇ ਘਰ ਆ ਗਈ। ਮਨਵੀਰ ਨੇ ਕਮਲ ਨੂੰ ਛੱਡ ਕੇ ਆਉਣ ਲਈ ਕਿਹਾ। ਬਿੰਦਰ ਕੌਰ ਕਹਿੰਦੀ ਕਿ ਸਵਾ ਮਹੀਨੇ ਤੋਂ ਬਾਅਦ ਬਾਰ ਵਧਾਉਣ ਦੀ ਰਸਮ ਕਰਨੀ ਹੈ, ਇਹਦਾ ਪਿਓ ਆਵੇਗਾ ਆਪਣੀ ਧੀ ਦੇ ਕੱਪੜੇ ਤੇ ਦੋਹਤੇ ਦੇ ਕੱਪੜੇ ਲੈ ਕੇ, ਤੇ ਉਦੋਂ ਹੀ ਇਹ ਨਾਲ ਚਲੀ ਜਾਵੇਗੀ। ਤੂੰ ਕਿਉਂ ਐਵੇਂ ਇੰਨਾ ਖਰਚਾ ਕਰ ਰਿਹਾ ਹੈ? ਵਿੱਚੋਂ ਹੀ ਗਗਨ ਬੋਲ ਪਈ, ਵੀਰੇ, ਕਮਲ ਸਵਾ ਮਹੀਨੇ ਰਹਿਣ ਦੇ, ਕੁਝ ਦਿਨਾਂ ਦੀ ਤਾਂ ਗੱਲ ਹੈ। ਮੈਂ ਵੀ ਜ਼ਿਆਦਾ ਥੱਕੀ ਹੋਈ ਹਾਂ, ਪਹਾੜਾਂ ਚੜ੍ਹਾਈਆਂ ਚੜ੍ਹ ਕੇ ਮੇਰੇ ਵੀ ਪੈਰ ਦੁਖ ਰਹੇ ਨੇ। ਅਜੇ ਸਭ ਕੁਝ ਕਮਲ ਸੰਭਾਲ ਰਹੀ ਹੈ ਤੇ ਮੈਨੂੰ ਕੁਝ ਦਿਨ ਆਰਾਮ ਮਿਲ ਜਾਵੇਗਾ। ਭਾਬੀ ਦੀ ਸੇਵਾ ਵਿੱਚ ਲੱਗੀ ਰਹਿਣ ਦੇ। ਮਨਵੀਰ ਕਹਿੰਦਾ, ਠੀਕ ਹੈ ਮੰਮੀ, ਚਲੋ ਤੁਸੀਂ ਇੱਦਾਂ ਕਰੋ, ਕਮਲ ਨੂੰ ਕੁਝ ਦੇਣ ਲਈ ਲੈ ਕੇ ਆਓ, ਸ਼ਹਿਰ ਚਲੇ ਜਾਓ ਤੇ ਇਹਨੂੰ ਵੀ ਨਾਲ ਹੀ ਲੈ ਜਾਓ, ਆਪਣੀ ਮਰਜ਼ੀ ਨਾਲ ਜੋ ਕੁਝ ਲੈਣਾ ਹੋਵੇਗਾ ਲੈ ਲਵੇਗੀ, ਕਿਉਂਕਿ ਇਹਨੇ ਵਿਚਾਰੀ ਨੇ ਇੰਨੇ ਦਿਨ ਰਹਿ ਕੇ ਇੱਥੇ ਕੰਮ ਕੀਤਾ, ਖਾਲੀ ਹੱਥ ਥੋੜ੍ਹੀ ਜਾਣਾ। ਬਿੰਦਰ ਕੌਰ ਕਹਿੰਦੀ, ਇਸ ਨੂੰ ਦੇਣ ਦੀ ਕੀ ਲੋੜ ਹੈ? ਮਨਵੀਰ ਕਹਿੰਦਾ, ਮੰਮੀ, ਇਹੋ ਜਿਹੀਆਂ ਗੱਲਾਂ ਨਹੀਂ ਕਰਦੇ, ਉਹਨੇ ਵਿਚਾਰੀ ਨੇ ਇੰਨਾ ਜ਼ਿਆਦਾ ਕੰਮ ਕੀਤਾ ਹੈ, ਰਮਨ ਦੀ ਸਾਂਭ ਸੰਭਾਲ ਕੀਤੀ ਹੈ ਤੇ ਆਪਣੀ ਪੜ੍ਹਾਈ ਦਾ ਵੀ ਨੁਕਸਾਨ ਕੀਤਾ ਹੈ, ਇਸ ਲਈ ਉਸ ਨੂੰ ਸ਼ਗਨ ਦੇਣਾ ਤਾਂ ਬਣਦਾ ਹੈ। ਮਨਵੀਰ ਦੀ ਮਾਂ ਕਹਿਣ ਲੱਗੀ, ਮੈਂ ਇੱਕ ਸੂਟ ਦੇ ਦਿਆਂਗੀ, ਬਾਕੀ ਮੈਨੂੰ ਨਹੀਂ ਪਤਾ ਵੀ ਨੂੰਹਾਂ ਦੇ ਪੇਕਿਆਂ ਨੂੰ ਸ਼ਗਨ ਦੇਣ ਬਾਰੇ ਕੀ ਰਿਵਾਜ ਹੈ। ਬਿੰਦਰ ਕੌਰ ਬੜੀ ਗੁੱਸੇ ਵਿੱਚ ਬੋਲੀ ਕਿ ਤੂੰ ਆਪਦੇ ਸਹੁਰੇ ਨੂੰ ਫੋਨ ਕਰਕੇ ਕਹਿ ਦੇ ਮੇਰੇ ਤੇ ਗਗਨ ਦੇ ਕੱਪੜੇ ਢੰਗ ਨਾਲ ਲਿਆਉਣ, ਕਿਉਂਕਿ ਸਾਰਾ ਕੁਝ ਸ਼ਰੀਕੇ ਵਾਲਿਆਂ ਨੇ ਦੇਖਣਾ ਹੈ, ਕਿਤੇ ਸਾਡਾ ਨੱਕ ਨਾ ਵਢਾ ਕੇ ਰੱਖ ਦੇਣ। ਕੁਝ ਦੇਣਾ ਹੈ ਜੋ ਸਵਾ ਮਹੀਨੇ ਤੋਂ ਬਾਅਦ ਦੇਣ ਆਉਣ। ਤੇ ਰਮਨ ਦਾ ਪਿਓ ਫਿਰ ਸਵਾ ਮਹੀਨੇ ਬਾਅਦ ਆ ਗਿਆ, ਸਾਰਿਆਂ ਦੇ ਕੱਪੜੇ ਤੇ ਇੱਕ ਇੱਕ ਲਿਫਾਫਾ ਸ਼ਗਨ ਵਾਲਾ ਵੀ ਲੈ ਕੇ ਆਇਆ। ਜਦੋਂ ਰਮਨ ਦਾ ਪਿਤਾ ਜਾਣ ਲੱਗਿਆ, ਨਾਲ ਕਮਲ ਵੀ ਜਾਣ ਲਈ ਤਿਆਰ ਹੋ ਗਈ। ਉਸੇ ਵਕਤ ਬਿੰਦਰ ਕੌਰ ਨੇ ਉਸ ਨੂੰ ਸੂਟ ਤੇ 500 ਰੁਪਏ ਦੇ ਕੇ ਕਿਹਾ, ਇਹ ਮੇਰੇ ਵੱਲੋਂ ਤੋਹਫ਼ਾ ਹੈ, ਇੱਥੇ ਰਹਿਣ ਦਾ ਸ਼ਗਨ, ਆਖਰ ਇੰਨੇ ਦਿਨ ਤੂੰ ਆਪਣੀ ਭੈਣ ਦੀ ਦੇਖਭਾਲ ਕੀਤੀ, ਇਸ ਲਈ ਇਹ ਸਭ ਕੁਝ ਦੇਣਾ ਤਾਂ ਬਣਦਾ ਹੈ। ਉਦੋਂ ਹੀ ਮਨਵੀਰ ਉੱਥੇ ਆਇਆ। ਉਸਨੇ ਵੇਖਿਆ ਕਿ ਉਸ ਦਾ ਸਹੁਰਾ ਤਾਂ ਲਿਫਾਫੇ ਵਿੱਚ 11-11 ਹਜ਼ਾਰ ਰੁਪਈਆ ਲੈ ਕੇ ਆਇਆ ਸੀ ਤੇ ਮਨਵੀਰ ਦੀ ਮਾਂ ਦੇ ਰਹੀ ਸੀ ਸਿਰਫ 500 ਰੁਪਇਆ। ਮਨਵੀਰ ਨੇ ਫਿਰ ਉਹਨਾਂ ਲਿਫਾਫਿਆਂ ਵਿੱਚੋਂ ਇੱਕ ਲਿਫਾਫਾ ਕਮਲ ਨੂੰ ਦਿੰਦੇ ਹੋਏ ਕਿਹਾ, ਮੇਰੇ ਤੇ ਰਮਨ ਵੱਲੋਂ ਸ਼ਗਨ ਹੈ, ਜੋ ਲੈਣਾ ਲੈ ਲਈਂ। ਇਹ ਵੇਖ ਕੇ ਬਿੰਦਰ ਕੌਰ ਅੱਗ ਬਬੂਲਾ ਹੋ ਗਈ। ਉਹਨੇ ਉਸ ਵਕਤ ਤਾਂ ਕੁਝ ਨਾ ਕਿਹਾ। ਕਮਲ ਤੇ ਉਸ ਦੇ ਪਿਤਾ ਜਦੋਂ ਉੱਥੋਂ ਚਲੇ ਗਏ, ਉਹਨਾਂ ਦੇ ਜਾਣ ਤੋਂ ਮਗਰੋਂ ਬਿੰਦਰ ਕੌਰ ਮਨਵੀਰ 'ਤੇ ਭੜਕ ਗਈ ਕਿ ਇਹ ਕੀ ਹਰਕਤ ਹੋਈ, ਜਦੋਂ ਮੈਂ ਸਭ ਕੁਝ ਦੇ ਦਿੱਤਾ ਸੀ, ਤੁਹਾਨੂੰ ਵੱਖਰਾ ਦੇਣ ਦੀ ਕੀ ਲੋੜ ਸੀ? ਮਨਵੀਰ ਕਹਿੰਦਾ, ਮੰਮੀ ਜੀ, ਇਹ ਤਾਂ ਗਲਤ ਗੱਲ ਹੈ। ਜਦੋਂ ਲੋੜ ਸੀ ਉਦੋਂ ਤਾਂ ਰਮਨ ਦੀ ਭੈਣ ਨੂੰ ਸੱਦ ਲਿਆ, ਉਹ ਵਿਚਾਰੀ ਨੇ ਪੜ੍ਹਾਈ ਦੀ ਫਿਕਰ ਕੀਤੇ ਬਿਨਾਂ ਦਿਨ ਰਾਤ ਕੰਮ ਕੀਤਾ ਤੇ ਅੱਜ ਸ਼ਗਨ ਦੇਣ ਨੂੰ ਤੁਸੀਂ ਕਹਿੰਦੇ ਹੋ ਕਿ ਸਾਡੇ ਇੱਥੇ ਰਿਵਾਜ਼ ਹੀ ਨਹੀਂ ਸ਼ਗਨ ਦਾ। ਉਹੀ ਇਨਸਾਨ ਹੁੰਦਾ ਜੋ ਘਰ ਆ ਕੇ ਕੰਮ ਕਰੇ ਤੇ ਉਸ ਨੂੰ ਦੇਣ ਦਾ ਵੀ ਹੱਕ ਬਣਦਾ ਹੈ। ਸਕੇ ਸੰਬੰਧੀਆਂ ਵਿੱਚ ਰਿਵਾਜ਼ ਨਹੀਂ ਹੁੰਦੇ। ਉਸਦੇ ਪੇਕਿਆਂ ਤੋਂ ਲੈਣ ਲਈ ਤਾਂ ਤੁਸੀਂ ਬਹੁਤ ਡਿਮਾਂਡਾਂ ਕੀਤੀਆਂ, ਜਦੋਂ ਦੇਣ ਦੀ ਵਾਰੀ ਆਈ ਉਸਦੀ ਇੱਕੋ ਭੈਣ ਸੀ ਤੇ ਤੁਹਾਨੂੰ ਰਿਵਾਜ਼ ਚੇਤੇ ਆ ਗਏ। ਇਸ ਵਿੱਚ ਰਿਵਾਜ਼ ਕੀ ਹੈ? ਵਿੱਚੋਂ ਹੀ ਰਮਨ ਬੋਲੀ, ਮੰਮੀ, ਦੀਦੀ ਦੀ ਡਿਲੀਵਰੀ ਦੇ ਟਾਈਮ ਤਾਂ ਤੁਸੀਂ ਭੱਜ-ਭੱਜ ਕੇ ਸਾਰੇ ਕੰਮ ਕੀਤੇ, ਅੱਜ ਨੂੰਹ ਦੀ ਵਾਰੀ ਆਈ ਤਾਂ ਤੁਹਾਨੂੰ ਕੀ ਹੋ ਗਿਆ? ਇਹ ਗੱਲ ਤੁਹਾਨੂੰ ਬੁਰੀ ਜ਼ਰੂਰ ਲੱਗੇਗੀ ਮੰਮੀ, ਪਰ ਅੱਜ ਜੋ ਵਿਹਾਰ ਤੁਸੀਂ ਆਪਣੀ ਨੂੰਹ ਨਾਲ ਕਰੋਗੇ ਉਹੀ ਉਹਨੂੰ ਸਾਰੀ ਉਮਰ ਯਾਦ ਰਹੇਗਾ, ਕਿਉਂਕਿ ਡਿਲੀਵਰੀ ਦਾ ਟਾਈਮ ਕੀਤਾ ਹੋਇਆ ਵਿਹਾਰ ਔਰਤ ਕਦੇ ਨਹੀਂ ਭੁੱਲ ਸਕਦੀ। ਇਹ ਸੁਣ ਕੇ ਬਿੰਦਰ ਕੌਰ ਕੋਲ ਕੋਈ ਜਵਾਬ ਨਹੀਂ ਸੀ, ਕਿਉਂਕਿ ਇੱਥੇ ਰਮਨ ਤੇ ਮਨਵੀਰ ਗਲਤ ਨਹੀਂ ਸੀ। ਇਸ ਗੱਲ ਦਾ ਜਵਾਬ ਸਮਾਂ ਆਉਣ 'ਤੇ ਬਿੰਦਰ ਕੌਰ ਨੂੰ ਆਪਣੇ ਆਪ ਹੀ ਮਿਲ ਗਿਆ ਸੀ। ਬਿੰਦਰ ਕੌਰ ਕਦੇ ਆਪਣੀ ਨੂੰਹ ਦੇ ਮੂੰਹ ਵੱਲ ਦੇਖਦੀ ਤੇ ਕਦੇ ਆਪਣੇ ਪੁੱਤ ਦੇ ਮੂੰਹ ਵੱਲ ਦੇਖਦੀ। ਫਿਰ ਉਸਦੇ ਦਿਮਾਗ ਵਿੱਚ ਆਉਂਦਾ ਕਿ ਮੈਂ ਹੀ ਗਲਤੀ ਕੀਤੀ ਹੈ, ਆਪਣੀ ਧੀ ਦਾ ਤੇ ਰਮਨ ਦੀ ਭੈਣ ਦਾ ਇੱਕੋ ਜਿਹਾ ਮਾਨ ਸਨਮਾਨ ਕਰਨਾ ਸੀ। ਕੀ ਹੋਇਆ ਜੇ ਇੰਨੇ ਲਿਫਾਫਿਆਂ ਵਿੱਚੋਂ ਇੱਕ ਲਿਫਾਫਾ ਸ਼ਗਨ ਦਾ ਉਸ ਦੀ ਭੈਣ ਨੂੰ ਦੇ ਦਿੱਤਾ ਸੀ ਤਾਂ ਉਸਦੇ ਇੱਕੋ ਇੱਕ ਭੈਣ ਸੀ, ਹੋਰ ਤਾਂ ਕਿਹਨੂੰ ਦੇਣਾ ਸੀ। ਮੈਂ ਉਹਦੇ ਵਾਰੀ ਵੀ ਇਹ ਸਭ ਕੁਝ ਬਰਦਾਸ਼ਤ ਨਾ ਕਰ ਸਕੀ। ਜੇ ਮੈਂ ਆਪਣੀ ਇਹ ਛੋਟੀ ਜਿਹੀ ਗਲਤੀ ਨਾ ਕਰਦੀ ਤਾਂ ਮੈਂ ਅੱਜ ਆਪਣੇ ਨੂੰਹ ਤੇ ਪੁੱਤਰ ਸਾਹਮਣੇ ਨੀਵੀਂ ਨਹੀਂ ਹੋਣਾ ਸੀ ਤੇ ਪੂਰੀ ਜ਼ਿੰਦਗੀ ਇਹਨਾਂ ਨਾਲ ਖੁਸ਼ ਰਹਿਣਾ ਸੀ ਤੇ ਹੁਣ ਮੈਂ ਆਪਣੀ ਗਲਤੀ ਕਰਕੇ ਇਹਨਾਂ ਨਾਲ ਕਦੇ ਵੀ ਅੱਖ ਨਹੀਂ ਮਿਲਾ ਸਕਾਂਗੀ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਸਾਡੀ ਅੱਜ ਦੀ ਕਹਾਣੀ? ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਤੁਹਾਨੂੰ ਕਹਾਣੀ ਥੋੜ੍ਹੀ ਜਿਹੀ ਚੰਗੀ ਲੱਗੀ ਤਾਂ ਆਪਣੇ ਫਰੈਂਡ ਸਰਕਲ ਵਿੱਚ ਸ਼ੇਅਰ ਜ਼ਰੂਰ ਕਰ ਦਿਓ ਜੀ। ਅੱਜ ਦੀ ਕਹਾਣੀ ਦੇਖਣ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।